ਸੋ ਗੁਰੂ ਘਰ ਦੇ ਹੈੱਡ ਗ੍ਰੰਥੀ ਇਸ ਟੂਰਨਾਮੈਂਟ ਦੀ ਇੱਕ ਵੱਖਰਤਾ ਹੀ ਹੈ, ਬਾਬਾ ਮਨਪ੍ਰੀਤ ਸਿੰਘ ਜੀ ਸ਼੍ਰੀ ਮੁਕਤਸਰ ਸਾਹਿਬ ਕਾਰ ਸੇਵਾ ਵਾਲੇ, ਉਹ ਵੀ ਨਾਲ ਹੋਣਗੇ। ਇਸ ਟੂਰਨਾਮੈਂਟ ਦੀ ਇੱਕ ਵੱਖਰਤਾ ਹੀ ਕੀ ਹੈ ਹਰਮੇਸ਼ ਭਾਜੀ? ਇਸ ਦੇਖੋ, ਕਬੱਡੀ ਖਿਡਾਰੀਆਂ ਦੇ ਹਰ ਕੋਈ ਮਾਣ ਕਰਦਾ, ਪਰ ਤੁਸੀਂ ਇਸ ਟੂਰਨਾਮੈਂਟ 'ਚ ਜਦੋਂ ਦਾ ਮੈਂ ਆਉਣਾ, ਤੁਸੀਂ ਗੁਰੂ ਘਰ ਦੇ ਗ੍ਰੰਥੀ ਸਿੰਘਾਂ ਦਾ ਇਹ ਬਣਦਾ ਵੀ ਆ। ਦੇਖੋ, ਇੱਕ ਲੱਚਰਤਾ ਗਾ ਕੇ ਜਾਂਦਾ ਤੇ ਰੁਪਈਆ ਲੈ ਜਾਂਦਾ ਦਸ ਦਸ ਲੱਖ। ਅਸੀਂ ਵੀ ਬੜੇ ਚਾਅ ਨਾਲ ਦਿੰਨੇ ਆ, ਅਸੀਂ ਮੱਸੇ ਰੰਗੜ ਨਾਲੋਂ ਘੱਟ ਨਹੀਂ ਆ ਜਦੋਂ ਆਰਕੈਸਟਰਾ ਵਾਲੀਆਂ ਲਾ ਕੇ ਨਚਾਉਣੇ ਆ। ਉਹਨਾਂ ਦੀ ਮਜਬੂਰੀ ਆ, ਅਸੀਂ ਉਹਨਾਂ ਨੂੰ ਵੇਹਣੇ ਆ। ਪਰ ਜਦੋਂ ਕੋਈ ਗੁਰੂ ਘਰ ਦਾ ਗ੍ਰੰਥੀ, ਜਿਹਨੇ ਹਰ ਇੱਕ ਦੇ ਦੁੱਖ ਸੁੱਖ ਦੀ ਅਰਦਾਸ ਕਰਨੀ ਹੈ, ਕੋਈ ਸੁਰਗਵਾਸ ਹੋ ਜੇ ਉਹਦੀ ਅਰਦਾਸ ਵੀ ਗ੍ਰੰਥੀ ਸਿੰਘ ਕਰਦੇ ਆ, ਕੋਈ ਜਨਮ ਲੈ ਲੈ ਉਹਦੀ ਅਰਦਾਸ ਵੀ ਗੁਰੂ ਘਰ ਦਾ ਗ੍ਰੰਥੀ ਕਰਦਾ। ਸਾਰੇ ਨਗਰ ਦੀ ਸਰਬੱਤ ਦੇ ਭਲੇ ਦੀ ਅਰਦਾਸ ਦੋ ਟਾਈਮ ਗ੍ਰੰਥੀ ਸਿੰਘ ਕਰਦੇ ਆ। ਉਹਨਾਂ ਦੀ ਤਨਖਾਹ ਕਿੰਨੀ ਆ? ਮੈਂ ਬਹੁਤ ਸਿੰਘਾਂ ਨੂੰ ਮਿਲਿਆ, ਪੰਜ ਹਜ਼ਾਰ, ਪੰਜ ਹਜ਼ਾਰ, ਪੈਂਹਠ ਸੌ। ਬਾਈ ਜੀ, ਤੁਹਾਡੇ ਬੱਚੇ ਚੰਗੇ ਗੌਰਮੈਂਟ ਸਕੂਲਾਂ 'ਚ ਪੜ੍ਹਦੇ ਆ, ਕੀ ਗ੍ਰੰਥੀ ਸਿੰਘਾਂ ਦੇ ਬੱਚੇ ਨਹੀਂ ਪੜ੍ਹ ਸਕਦੇ? ਬੱਚਿਆਂ ਦੀ ਫੀਸ ਨਹੀਂ ਭਰੀ ਜਾਂਦੀ। ਇੱਕ ਗੱਲ ਮੇਰੀ ਯਾਦ ਰੱਖ ਲਿਓ, ਮੈਂ ਬੜਾ ਜਜ਼ਬਾਤੀ ਹੋ ਕੇ ਬੋਲ ਰਿਹਾ, ਆਉਣ ਵਾਲੇ ਸਮਿਆਂ 'ਚ ਤੁਹਾਨੂੰ ਅਰਦਾਸ ਕਰਨ ਨੂੰ ਗ੍ਰੰਥੀ ਸਿੰਘ ਨਹੀਂ ਮਿਲਣਗੇ। ਇਹ ਮੈਥੋਂ ਲਿਖ ਕੇ ਲੈ ਲਿਓ। ਅੱਜ ਤੁਸੀਂ ਅਖੰਡ ਪਾਠ ਕਰਾਉਣਾ ਨਾ ਪਿੰਡ 'ਚ, ਗ੍ਰੰਥੀ ਬਾਹਰੋਂ ਲਿਆਉਣੇ ਪੈਂਦੇ ਆ। ਸਾਂਭ ਲਓ ਜੇ ਸਾਂਭ ਹੁੰਦੇ ਆ। ਇਹ ਬਾਬੇ ਬੁੱਢਾ ਸਾਹਿਬ ਦੇ ਵਾਰਸ ਆ। ਪਹਿਲੇ ਹੈੱਡ ਗ੍ਰੰਥੀ ਗੁਰੂ ਸਾਹਿਬ ਨੇ ਬਾਬਾ ਬੁੱਢਾ ਸਾਹਿਬ ਨੂੰ ਬਣਾਇਆ ਸੀਗਾ। ਤੇ ਦੇਖੋ, ਆਪਾਂ ਬੱਚਿਆਂ ਦੀਆਂ ਜਦੋਂ ਅਰਦਾਸਾਂ ਕਰਾਉਣੇ ਆ ਤੇ ਬਾਬਾ ਬੁੱਢਾ ਸਾਹਿਬ ਦੇ ਚਰਨਾਂ ਚ ਰਣਜੀਤ ਭਾਜੀ ਅਰਦਾਸਾਂ ਕਰਦੇ ਆ। ਸੋ ਮੈਂ ਬੇਨਤੀ ਕਰ ਰਿਹਾ, ਇਹ ਟੂਰਨਾਮੈਂਟ ਬੜਾ ਚੜ੍ਹਦੀ ਕਲਾ ਵਾਲਾ ਹੈ, ਜਿੱਥੇ ਬਾਈ ਹਰਮੇਸ਼ ਰੋਡਾ, ਬਾਈ ਰਣਜੀਤ ਤਾਜਲਪੁਰ।
ਮੈਂ ਬੇਨਤੀ ਕਰਦਾ ਸਾਰੇ ਹੀ।